ਪਿਛਲੇ ਦਿਨੀ ਹੀ ਅੰਮ੍ਰਿਤਸਰ ਦੇ ਵਿੱਚ ਫਲੈਟਾਂ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੋਟਰਸਾਈਕਲ ਤੇ ਪਹੁੰਚਦੇ ਹਨ ਤੇ ਹਥਿਆਰਾਂ ਦੇ ਨਾਲ ਲੈਸ ਹੁੰਦੇ ਹਨ ਤੇ ਜਿਨ੍ਹਾਂ ਦੇ ਵੱਲੋਂ ਫਲੈਟਾਂ ਦੇ ਵਿੱਚ ਆ ਕੇ ਗੋਲੀ ਵੀ ਚਲਾਈ ਗਈ। ਮਾਮਲਾ ਅੰਮ੍ਰਿਤਸਰ ਦੇ ਗੁਰੂ ਤੇਗ ਬਹਾਦਰ ਫਲੈਟਾਂ ਦਾ ਹੈ, ਜਿੱਥੇ ਦੇ ਰਹਿਣ ਵਾਲੇ ਸਾਜਨ ਨਾਮ ਦੇ ਨੌਜਵਾਨ ਦੇ ਵੱਲੋਂ ਆਪਣੇ ਹੀ ਇਲਾਕੇ ਦੇ ਸੁੱਖ ਨਾਮ ਦੇ ਵਿਅਕਤੀ ਦੇ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਗਿਆ ਕਿ ਸੁੱਖ ਨਾਮ ਦਾ ਵਿਅਕਤੀ ਜੋ ਕਿ ਉਸ ਨੂੰ ਨਸ਼ਾ ਵੇਚਣ ਲਈ ਆਖਦਾ ਹੈ, ਪਰ ਉਸ ਨੇ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਫੋਨ ਤੇ ਉਸ ਨੂੰ ਧਮਕਾਇਆ ਅਤੇ ਉਸ ਦੇ ਇਲਾਕੇ ਦੇ ਵਿੱਚ ਆ ਕੇ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਤੇ ਇਸ ਦੀ ਸ਼ਿਕਾਇਤ ਉਸ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ।
ਅਤੇ ਭੱਜ ਕੇ ਮੈਂ ਕਿਸੇ ਦੇ ਘਰੇ ਵੜਿਆ, ਇਹਨੇ ਫੇਰ ਫੈਰ ਮਾਰਿਆ ਦੂਜੇ ਮੁੰਡੇ ਨੇ ਫੇਰ ਇਹਦੇ ਨਾਲ ਦੇ ਨੇ, ਇਹ ਦੋਨਾਂ ਕੋਲ ਵੈਪਨ ਸੀ। ਅਤੇ ਫਿਰ ਮੈਂ ਭੱਜ ਕੇ ਕਿਸੇ ਘਰੇ ਵੜ ਗਿਆ ਅਤੇ ਇਹ ਰੌਂਡੀ ਜਿਹੀ ਲਾ ਕੇ ਮੁਹੱਲੇ 'ਚ ਚਲ ਗਏ ਆ। ਉਹ ਤੋਂ ਬਾਅਦ ਪੁਲਿਸ ਆ ਗਈ, ਫਿਰ ਸਾਰਾ ਹੋਇਆ ਕੰਮ।
ਨਹੀਂ, ਜਿੱਦਾਂ ਅਮ, ਜਨਾਨੀਆਂ ਨਾਲ ਬਹਿਸ ਹੋਈ ਹੈ ਔਰ ਉਹ ਕੀ ਕੀ ਟਾਈਮ ਕੀ ਸੀਗਾ?
ਟਾਈਮ ਕਹਿੰਦੇ ਇੱਕ ਕੁ ਵੱਜਾ ਸੀ ਰਾਤ ਦਾ, ਬੱਤੀ ਗਈ ਸੀ ਸਾਰੇ ਮੁਹੱਲੇ 'ਚ।
ਤੁ- ਤੁਸੀਂ ਉਦੋਂ ਘਰ ਨਹੀਂ ਸੀਗੇ?
ਨਹੀਂ, ਅਸੀਂ ਨਹੀਂ ਘਰੇ ਹੈਗੇ।
ਤੁਸੀਂ ਕਿੱਥੇ ਸੀ ਉਸ ਟਾਈਮ ਤੇ?
ਅਸੀਂ ਬਰਥਡੇ ਪਾਰਟੀ ਸੀ ਮੁੰਡੇ ਯਾਰ ਦੋਸਤ ਦੀ, ਉਹਦੇ ਹਾਲੇ।
ਅੱਛਾ, ਤੇ ਜਦੋਂ ਉਸ ਟਾਈਮ ਤੇ ਅਹ, ਜਨਾਨੀਆਂ ਨਾਲ ਬਹਿਸ ਹੋਈ ਹੈ ਤੇ ਤੁਹਾਨੂੰ ਕਿਉਂ ਮੈਸੇਜ ਕਰ ਰਿਹਾ ਸੀਗਾ ਕਿ ਤੁਹਾਨੂੰ ਕਿਉਂ ਲ- ਲ- ਧਮਕੀਆਂ ਦੇਣੀ ਸ਼ੁਰੂ ਕਰ
ਮੇਰੇ ਮੇਰੀ ਥੋੜ੍ਹੀ ਬਹੁਤੀ ਜਾਣ ਪਛਾਣ ਸੀ ਨਾ ਇਹਦੇ ਨਾਲ।
ਹੂੰ
ਮੇਰੇ ਇੰਸਟਾਗ੍ਰਾਮ 'ਤੇ ਵਹਿੰਦਾ, ਸਟੋਰੀਆਂ ਸਟੋਰੀਆਂ ਵੇਖਦਾ ਸੀ ਮੇਰੀਆਂ, ਮੈਂ ਵੀ ਵੇਖਦਾ ਸੀ ਇਹਦੀਆਂ।
ਹੂੰ
ਅਤੇ ਫਿਰ ਇਸੇ ਕਰਕੇ ਮੇਰੀ ਜਾਣ ਪਛਾਣ ਹੈਗੀ ਇਹਦੇ ਨਾਲ ਥੋੜ੍ਹੀ ਬਹੁਤੀ। ਅਤੇ ਫਿਰ ਮੈਨੂੰ ਸਿੱਧਾ ਇੰਸਟਾਗ੍ਰਾਮ 'ਤੇ ਮੈਸੇਜ ਕੀਤਾ, ਮੈਂ ਵੀ ਹਾਂਜੀ ਭੇਜਿਆ ਅੱਗਿਓਂ। ਇਹਨੇ ਮੈਨੂੰ ਕੋਲ ਲਾਈ, ਮੈਨੂੰ ਕਹਿੰਦਾ ਆਪਣੇ ਘਰਦਿਆਂ ਨੂੰ ਅਕਲ ਸਿਖਾ। ਮੈਂ ਕਿਹਾ ਤੂੰ ਬੋਲਣ ਕਿੱਦਾਂ ਦਿਆਂ? ਅਤੇ ਫਿਰ ਇਹੋ ਗੱਲ ਤੋਂ ਗੱਲ ਵੱਧ ਗਈ। ਕਹਿੰਦਾ ਕੋਈ ਨਹੀਂ ਤੈਨੂੰ ਵੇਖ ਲਾਂਗੇ। ਮੈਂ ਕਿਹਾ ਵੇਖ ਲਈ।
ਪਰ ਇੱਥੇ ਕਰਨ ਕੀ ਆਂਦਾ ਸੀਗਾ ਉਹ?
ਕਰਨ ਕਹਿੰਦੇ ਇੱਥੇ ਵਿਆਜੀ ਪੈਸੇ ਦਿੱਤੇ ਆ ਤਾਂ ਆਉਂਦਾ ਵਾ।
ਤੇ ਬ- ਬਾਕੀ ਹੋਰ ਅਹ, ਕਿਹਦੇ ਵੱਲ ਆਂਦਾ ਸੀ? ਰਾਣੀ ਪ੍ਰਧਾਨ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਵਿੱਚ ਆਈ ਸੀਗੀ।
ਆਹੋ ਹਾਂਜੀ, ਅਤੇ ਉਹ ਕੀ ਇੱਥੇ ਗੀਤਾ ਗੀਤਾ ਕੁੜੀ ਉਹਦੇ ਵੱਲ ਆਉਂਦਾ ਸੀ ਪਹਿਲਾਂ, ਫਿਰ ਉਹਨੇ ਇੱਥੇ ਕੋਈ ਜਨਾਨੀ ਰੱਖੀ ਆ, ਪੰਮੀ ਕਹਿੰਦੇ ਉਹਨੂੰ ਸ਼ਾਇਦ, ਅਤੇ ਉਹਦੇ ਉਹਨੂੰ ਪੱਕੀ ਰੱਖਿਆ ਕਿਤੇ ਉਹਨੇ ਉੱਦਾਂ ਹੀ ਰਖੇਲ ਰਖੂਲ ਬਣਾ ਕੇ ਆਪਣੀ, ਅਤੇ ਉਸ 'ਤੇ ਕਰਕੇ ਰੱਖਿਆ ਉਹਨੂੰ।
ਹੂੰ ਹੂੰ ਕੋਈ ਕੋਈ ਸੀਸੀਟੀਵੀ ਕੈਮਰੇ ਦੀ ਫੋਟੋ ਵਗੈਰਾ?
ਹਾਂਜੀ, ਹੈਗੀ ਥੋੜ੍ਹੀ ਬਹੁਤੀ ਬਾਹਰ ਉੱਥੇ ਫੈਰ ਨਹੀਂ ਚੱਲਿਆ ਉਹ ਰਿਕੋਡਿੰਗ 'ਚ। ਉੱਥੇ ਬਸ ਪਰਾਂ ਆਣ ਕੇ ਨਾ ਨੁੱਕਰ ਜਿੱਧਰ ਨੂੰ ਮੈਂ ਗਿਆ ਵਾਂ ਭੱਜ ਕੇ, ਅਤੇ ਉੱਥੇ ਲੱਗਾ ਸੀ ਮੋੜ 'ਤੇ, ਅਤੇ ਉੱਥੇ ਮੁੰਡੇ ਵਾਹਵਾ ਜਾਣੇ ਜਿਹੜੇ ਹੈਗੇ ਇਕੱਠੇ ਆਏ ਆ, ਬਾਈਕਾਂ 'ਤੇ ਸਵਾਰ ਸੀ ਜਿਹੜੇ, ਅਤੇ ਉਹ ਆਏ ਆ ਅਤੇ ਉਹ ਹੀ ਹੈਗੇ ਆ ਦਿਖਾਈ ਦਿੱਤੇ।
ਕੀ ਲੱਗਦਾ ਕਿ ਜਦੋਂ ਚਾਰ ਵਜੇ ਦਾ ਟਾਈਮ ਰਾਜੀਨਾਮੇ ਦਾ ਦਿੱਤਾ ਗਿਆ ਸੀ, ਜੇ ਬੋਲ ਬੁਲਾਵਾ ਹੋਇਆ ਸੀ ਤੇ ਉਹ ਸੱਤ ਵਜੇ ਆ ਰਿਹਾ ਆ, ਇਹ ਕੀ ਮਸਲਾ ਕੀ ਪਿਆ ਇਹ ਸਾਰਾ?
ਇਹ ਦੇਖੋ ਜੀ, ਇਹ ਤਾਂ ਇਹ ਹੈਗਾ ਮੈਨੂੰ ਤਾਂ ਕੋਈ ਜਿਹਨੇ ਰਾਜ਼ੀਨਾਮਾ ਕਰਾਇਆ, ਮੈਨੂੰ ਥੋੜ੍ਹਾ ਬਹੁਤਾ ਉਹ 'ਤੇ ਵੀ ਡਾਊਟ ਕਿ ਉਹਨੇ ਪਹਿਲਾਂ ਸਾਨੂੰ ਕਹਿ ਤਾ ਕੋਈ ਗੱਲ ਨਾ ਕਰਿਓ, ਕੋਈ ਨਹੀਂ ਤੁਸੀਂ ਜਾਣ ਦਿਓ। ਫਿਰ ਜੇ ਅਸੀਂ ਵੀ ਬੇਫਿਕਰੇ ਹੋ ਗਏ। ਪਹਿਲਾਂ ਸਾਨੂੰ ਇਹ ਸੀ ਕਿ ਅਸੀਂ ਆਉਣਾ ਇਹਨੇ ਕੋਈ ਨਹੀਂ, ਅਤੇ ਅਸੀਂ ਫਿਰ ਜੇ ਫਿਰ ਬੇਫਿਕਰੇ ਹੋ ਕੇ ਘੁੰਮਣ ਡਿਆ ਮੈਂ, ਅਤੇ ਫਿਰ ਕਿਸੇ ਨੇ ਕੀ ਪਤਾ ਫੋਨ ਮਾਰਿਆ ਜੇ ਉਹਨੂੰ ਕਿ ਖਲੋਤਾ।
ਪਰ ਆਖਰਕਾਰ ਅਹ, ਕਿਸੇ ਨੂੰ ਅਹ, ਕੀਮਤ ਤੁਹਾਡੇ ਨਾਲ ਤੇ ਹਮਲਾ ਕਰਵਾ ਕੇ ਜਾਂ ਫਿਰ ਤੁਹਾਡੇ ਤੇ ਏਦਾਂ ਮੁੰਡੇ ਪਵਾ ਕੇ ਕੀ ਮਿਲੂਗਾ? ਕਿ ਇਹ ਕੱਖ ਕਾਹਦੀ ਰੰਜਿਸ਼ ਹੈ ਕੱਢ ਰਹੇ ਆ ਲੋਕ?
ਰੰਜਿਸ਼ ਇਹੋ ਹੀ ਕਿ ਕਦੀ ਜਿਹੜੇ ਕਦੀ ਕੋਈ ਨਾਮ ਲਾ ਦਿੰਦੇ ਸੀ, ਜਿੱਦਾਂ ਵੀ ਇਹ ਮੈਨੂੰ ਕਹਿੰਦਾ ਨਾ ਵੇਖਣਾ, ਕਦੀ ਮੈਨੂੰ ਕਹਿ ਦਿੰਦਾ ਤੂੰ ਤੇਰਾ ਦੋ ਨੰਬਰ ਦਾ ਕੰਮ ਆ, ਤੂੰ ਸਮਾਨ ਵੇਚਦਾ ਆ, ਫਲਾਨ ਕਰਦਾ। ਮੈਂ ਕਿਹਾ ਭਾ ਮੈਂ ਕਿੱਥੇ ਵੇਚਦਾ? ਅਤੇ ਪਹਿਲਾਂ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਦੇ ਦਿਆ ਕਰੂੰਗਾ ਸਮਾਨ, ਅਤੇ ਮੈਂ ਨਹੀਂ, ਮੈਂ ਕੰਮ ਨਹੀਂ ਕਰਦਾ, ਮੈਂ ਕਾਹਤੋਂ। ਕਹਿੰਦਾ ਕੋਈ ਨਹੀਂ ਕਰ ਲੈ, ਇੱਥੇ ਵਾਧੂ ਗਾਹਕ ਹੁੰਦੇ। ਮੈਂ ਕਿਹਾ ਨਹੀਂ, ਆਪਾਂ ਨਹੀਂ ਭਰਾ ਇਹੋ ਜਿਹੇ ਕੰਮ 'ਚ ਪੈਣਾ।
ਲੱਗਦਾ ਤੁਹਾਨੂੰ ਕਿ ਤੁ- ਤੁਹਾਡੇ ਵੱਲੋਂ ਨਾ ਕੀਤੀ ਗਈ ਹੈ ਤਾਂ ਹੀ ਇਹ ਤੁਹਾਡੇ ਤੋਂ ਖੁੰਦਕ ਖਾਣ ਲੱਗ ਪਿਆ?
ਹਾਂ, ਫਿਰ ਮੈਂ ਥੋੜ੍ਹਾ ਬਹੁਤਾ ਔਖਾ ਬੋਲਿਆ ਸੀ ਨਾ ਇਹਦੇ ਨਾਲ ਕਿ ਮੈਂ ਜਾ ਭਰਾ, ਅਸੀਂ ਨਹੀਂ ਆਏ ਇੱਕ ਪੁੱਠੇ ਕੰਮਾਂ 'ਚ ਪੈਣਾ, ਠੀਕ ਆ ਨਾ। ਮੈਂ ਕਿਹਾ ਕੋਈ ਨਹੀਂ, ਜਿੱਦੇ ਵੱਲ ਆਉਂਦਾ ਉਹਨੂੰ ਕਹਿ ਲਿਆ ਕਰ ਵੇਚ ਲਾ।
ਕਿ ਤੁਸੀਂ ਪੜ੍ਹਦੇ ਹੋ ਤੇ ਅਹ, ਵਾਕਈ ਇਹ ਲੱਗਦਾ ਕਿ ਪੁੱਠੇ ਕੰਮਾਂ 'ਚ ਪਾ ਰਿਹਾ ਤੁਹਾਨੂੰ ਗਲਤ ਰਾਏ ਤੋੜਨ ਵਾਸਤੇ, ਬਾਕੀ ਤੁਹਾਡੇ ਤੇ ਇਸ ਤਰ੍ਹਾਂ ਦੇ ਕੰਮ ਕਿਤੇ ਆਉਂਦੇ।
ਪਤਾ ਨਹੀਂ ਜਿੰਨਾ ਬਾਕੀ ਇਹਨੇ ਮੈਨੂੰ ਇੱਕ ਵਾਰੀ ਕਿਹਾ ਸੀ ਅਤੇ ਕਹਿੰਦਾ, ਮੈਂ ਕਿਹਾ ਨਹੀਂ ਉਹ ਭਰਾ, ਅਸੀਂ ਨਹੀਂ ਆਹ ਕੰਮ 'ਚ ਜਾਣਾ। ਅਤੇ ਫਿਰ ਮੈਂ ਕਿਹਾ ਵੀ ਮੈਂ ਕਿਸੇ ਬੰਦੇ ਨੂੰ ਕਹਿ ਤਾ ਨਾ, ਮੈਂ ਇਹਨੂੰ ਕਿੱਧਰ ਵਾੜ ਕੇ ਰੱਖਦੇ ਜੋ, ਉਹਨੇ ਇਹਨੂੰ ਦੱਸਤਾ ਅਤੇ ਬਸ ਉਹ ਤੋਂ ਖੁੰਦਕ ਕਰਕੇ ਗਿਆ ਅਤੇ ਫਿਰ ਪੰਗਾ ਕੋਈ ਮੈਂ ਵੀ ਚਾਹੁੰਦਾ ਸੀ ਕੁਛ ਨਾ ਕੁਛ ਹੋਏ, ਕੋਈ ਪੰਗਾ ਲੈ ਲਈਏ ਇਹਦੇ ਨਾਲ ਅਤੇ ਗੱਲ ਵਧਾਈਏ, ਅਤੇ ਫਿਰ ਉਹਨੇ ਬਹਾਨਾ ਲੱਭ ਹੀ ਲਿਆ ਕੋਈ। ਅਤੇ ਹਾਂਜੀ ਹਾਂਜੀ, ਉਹਨਾਂ ਨੇ ਕੰਪਲੇਂਟ ਕੀਤੀ ਹੈ, ਘਰਦਿਆਂ ਨੇ ਵੀ, ਮੈਂ ਵੀ ਗਿਆ ਸੀ ਨਾਲ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਹੈ?
ਅਤੇ ਕਾਰਵਾਈ ਕਹਿੰਦੇ ਆ ਵੀ ਪਰਚਾ ਦਰਜ ਕਰਤਾ, ਪੁਲਿਸ ਵਾਲੇ ਕਹਿੰਦੇ ਪਰਚਾ ਦਰਜ ਕਰਤਾ।
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ? ਪੱਕਾ ਕਨਫਰਮ ਨਹੀਂ ਹੋਇਆ ਇਹ ਪਰਚੇ ਦਾ?
ਕਨਫਰਮ ਸ਼ਾਇਦ ਘਰਦਿਆਂ ਨੂੰ ਪਤਾ ਹੋਵੇ, ਮੈਨੂੰ ਇੰਨਾ ਨੌਲੇਜ ਨਹੀਂ ਹੈਗੀ ਕਿ ਪਰਚਾ ਦਾ।
ਤੇ ਕਲਾਸ ਕਿਹੜੀ 'ਚ ਪੜ੍ਹਦੇ ਤੁਸੀਂ?
ਮੈਂ ਦਸਵੀਂ 'ਚ ਪੜ੍ਹਦਾ।
ਅਹ, ਸ- ਸਰਕਾਰੀ ਜਾਂ ਪ੍ਰਾਈਵੇਟ ਕੋਲ?
ਨਹੀਂ ਨਹੀਂ, ਪ੍ਰਾਈਵੇਟ, ਸਰਕਾਰੀ ਪ੍ਰਾਈਵੇਟ ਮੈਂ ਵੀ ਮੀਡੀਅਮ ਹੀ ਆ, ਦੋਨੇ ਮਿਕਸ ਹੈਗਾ।
ਤੇ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਸਕੂਲ ਆਣਾ ਜਾਣਾ ਤੇ ਤੁਹਾਨੂੰ ਕੋਈ ਆਪਣੀ ਜਾਨ ਤੋਂ ਖਤ
ਹਾਂਜੀ, ਉਹ ਦਿਆ ਫੇਰ ਫੋਨ ਕਰਨ, ਕਹਿੰਦਾ ਤੈਨੂੰ ਵੇਖਣਾ ਆ, ਤੈਨੂੰ ਗੋਲੀ ਤੇ ਮਾਰਨੀ ਮਾਰਨੀ, ਹਲੇ ਬਚ ਗਿਆ ਵਾਂ, ਕੋਈ ਨਹੀਂ, ਭੱਜ ਗਿਆ ਬਚ ਗਿਆ ਵਾਂ।
ਉਹ ਲੱਗਦਾ ਕਿ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਵੀ ਧਮਕੀਆਂ ਆ ਰਹੀਆਂ ਲੱਗ
ਹਾਂਜੀ, ਪੁਲਿਸ ਕੰਪਲੇਂਟ 'ਤੇ ਸਾਹਮਣੇ ਉਹਨਾਂ ਦੇ ਫੋਨ ਆਉਂਦਾ ਸੀ, ਉਹਨਾਂ ਨੂੰ ਮੈਂ ਕਹਿਣ ਸੀ ਚੁੱਕਾਂ, ਉਹ ਕਹਿੰਦੇ ਰਹਿਣ ਦੇ ਰਹਿਣ ਦੇ, ਫੋਨ ਨਾ ਚੁੱਕ, ਕੋਈ ਨਹੀਂ।
ਪੁਲਿਸ ਵਾਲੇ ਇੰਨੀ ਗੱਲ ਕਹਿੰਦੇ ਸੀਗੇ?
ਹਾਂਜੀ, ਅਤੇ ਫਿਰ ਮੈਂ ਚੁੱਕਿਆ ਹੀ ਨਹੀਂ ਉਹਦਾ ਫੋਨ, ਅਤੇ ਫਿਰ ਉਹਨੇ ਹੋਰ ਕਿਸੇ ਨੂੰ ਜਿਹਦੇ ਵੱਲ ਆਉਂਦਾ ਸੀ ਉਹਨੂੰ ਫੋਨ ਲਾਇਆ, ਕਹਿੰਦਾ ਉਹਨੂੰ ਕਹੀਂ ਬਚ ਕੇ ਰਹੀਂ, ਵੇਖਣਾ ਤਾਂ ਹੈਗਾ ਹੀ ਆ, ਪਰਚੇ ਦੀ ਵੀ ਮੈਨੂੰ ਟੈਨਸ਼ਨ ਹੈ, ਭਾਵੇਂ ਇੱਕ ਹੋਰ ਪਵਾ ਲਾ ਇਹਨੂੰ ਕਿਹਾ ਮੈਂ ਠੀਕ।
ਤੇ ਫਿਰ ਤੇ ਤੁਹਾਡੀ ਜਾਨ ਨੂੰ ਖਤਰਾ ਹੀ ਹੈ ਕਿ ਸਕੂਲ ਜਾਣ ਤੇ ਵੀ ਮੁਸ਼ਕਲ ਫਿਰ ਤੁਹਾਨੂੰ ਲਗਾਤਾਰ ਆਉਂਦੀ ਹੋਏਗੀ।
ਇਹ ਹਾਂਜੀ, ਉਹਨੂੰ ਸਾਰਾ ਕੁਛ ਪਤਾ ਕਿ ਮੈਂ ਕਿੱਧਰ ਜਾਂਦਾ ਕਿੱਧਰ ਆਉਂਦਾ। ਇੱਥੋਂ ਮੁਹੱਲੇ ਸਾਰੇ ਉਹਦੇ ਕੋਈ ਹੈਗਾ ਜਿਹੜਾ ਉਹਨੂੰ ਸਾਰੀ ਖਬਰ ਦੇਣ ਦਿਆ, ਕਿਉਂਕਿ ਜੋ ਜਦੋਂ ਪੁਲਿਸ ਵੀ ਆ ਗਈ ਨਾ, ਉਹਨੂੰ ਸਾਰੀ ਖਬਰ ਪਹੁੰਚ ਗਈ ਕਿ ਪੁਲਿਸ ਆ ਗਈ ਆ ਹੁਣ। ਅਤੇ ਮੈਨੂੰ ਕਹਿੰਦਾ, ਮੈਨੂੰ ਫੋਨ ਕਰੀ ਜਾਵੇ ਕਰੀ ਜਾਵੇ।
ਕੀ ਲੱਗਦਾ ਕਿ ਜੇ ਅਹ, ਪੁਲਿਸ ਦਾ ਪਤਾ ਲੱਗਣ ਦੇ ਬਾਵਜੂਦ ਵੀ ਤੁਹਾਨੂੰ ਲਗਾਤਾਰ ਹਜੇ ਵੀ ਫੋਨ ਕਰਕੇ ਧਮਕੀਆਂ ਆ ਰਹੀਆਂ, ਉਹਨੂੰ ਪਤਾ ਵੀ ਹੈ ਕਿ ਪੁਲਿਸ ਜਿਹੜਾ ਪਰ ਮੇਰੇ ਤੇ ਕਾਰਵਾਈ ਜਿਹੜੀ ਆ ਹੋ ਰਹੀ ਹੈ, ਤੇ ਕ- ਲੱਗਦਾ ਹੈ ਕਿ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਹੈ ਕਿ ਪੂਰੀ ਕਾਰਵਾਈ ਕੀਤੀ ਜਾਵੇ ਕਿ ਕੀ ਪੈਸੇ ਦਿੰਦਾ ਵੀ ਹੈ ਵਿਆਜੀ ਕਿ ਕੁਛ ਹੋਰ ਕੋਈ ਕੰਮ ਕਰਦਾ ਇੱਥੇ ਆਣ ਕੇ, ਕਿ ਵਿਆਜੀ ਪੈਸਿਆਂ ਦਾ ਕੀ ਬਹਾਨਾ ਹੀ ਆ ਕਿ ਕਿਸੇ ਨੂੰ ਕੁਛ ਦਿੰਦਾ ਹੋਵੇ ਅਤੇ ਬਾਅਦ 'ਚ ਕਹਿ ਦਿੰਦਾ ਹੋਵੇ, ਨਹੀਂ ਅਸੀਂ ਤਾਂ ਵਿਆਜੀ ਪੈਸੇ ਲੈਣੇ, ਕਿ ਵਿਆਜੀ ਪੈਸੇ, ਕਿਉਂਕਿ ਅੱਜ ਤੱਕ ਕਿਸੇ ਨੂੰ ਵੇਖਿਆ ਨਹੀਂ ਦਿੱਤਾ ਕਿ ਕਿਸ਼ਤ ਇਕੱਠੀ ਕਰਦੇ ਵੇਖਿਆ ਨਹੀਂ।
ਵਿਆਜੀ ਪੈਸੇ ਦੇ ਵੀ ਲਾਇਸੈਂਸ ਹੁੰਦੇ ਆ ਤੇ ਅਹ, ਇਹਦਾ ਕੋਈ ਪਤਾ ਕਦੀ ਤੁਹਾਨੂੰ ਲੱਗਾ ਕਿ ਇਹਦਾ ਲਾਇਸੈਂਸ ਹੈਗਾ ਵੀ ਹੈ, ਵਿਆਜੀ ਪੈਸੇ ਦਿੰਦਾ ਕਿ ਨਹੀਂ?
ਨਹੀਂ, ਇੰਨਾ ਨਹੀਂ, ਨਹੀਂ ਲਾਇਸੈਂਸ ਲੂਸੈਂਸ ਨਹੀਂ ਹੈਗਾ ਉੱਥੋਂ। ਇਹ
ਪਤਾ ਕੋਈ ਕਿੰਨੇ ਪਰਸੈਂਟ ਤੇ ਦਿੰਦਾ?
ਇਹ ਵੀ ਨਹੀਂ ਹੈਗਾ, ਕਈਆਂ ਨੂੰ ਉੱਦਾਂ ਹੀ ਮੇਰੇ ਖਿਆਲ ਦਿੱਤੇ ਇਹਨੇ।
ਤੇ ਹੁਣ ਕੀ ਮ- ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ?
ਇਹੋ ਹੀ ਹੈ ਕਿ ਇਹ ਕਾਰਵਾਈ ਕੀਤੀ ਜਾਵੇ, ਨਾਲੇ ਵੈਪਨ ਇੱਕ ਨੰਬਰ 'ਤੇ ਕਿ ਦੋ ਨੰਬਰ 'ਤੇ ਜਿਨ੍ਹਾਂ ਦਾ ਇਹਨੇ ਫਾਇਰ ਕੀਤਾ, ਜੇ ਲਾਇਸੈਂਸੀ ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਅਤੇ ਦੂਜਾ ਇਹ ਹੈ ਕਿ ਜਿਹੜਾ ਕੰਮ ਕਹਿਣ ਦਿਆ ਸੀ ਇਹ ਮੈਨੂੰ, ਉਹਦੀ ਕਾਰਵਾਈ ਕੀਤੀ ਜਾਵੇ ਕਿ ਕੀ ਆ ਕਿ ਕਿ ਜੇ ਮੈਂ ਚਾਹੁੰਦਾ ਇਹ ਜਿੱਦਾਂ ਮੇਰੇ ਮਾਰਤੀ ਗੋਲੀ, ਕਿਸੇ ਹੋਰ ਦੇ ਮਾਰ ਕੇ ਅਗਾਂਹ ਜਾਣ, ਕਿਸੇ ਹੋਰ ਨਾਲ ਲੱਗਦੀ ਹੋਵੇ, ਅਤੇ ਮੈਂ ਤਾਂ ਚਲੋ ਮੈਨੂੰ ਪਤਾ ਸੀ ਇਹਨਾਂ ਨੇ ਮਾਰੀ, ਉਹਨਾਂ ਨੂੰ ਕੀ ਪਤਾ ਕੌਣ ਮਾਰ ਗਿਆ ਕੌਣ ਨਹੀਂ ਫਿਰ।
ਕਿਹਨੂੰ ਕਾਬੂ ਵੀ ਕੀਤਾ ਜੀ?
ਉੱਥੇ ਇਸ ਸੰਬੰਧੀ ਥਾਣਾ ਮਕਬੂਲਪੁਰਾ ਦੇ ਐਸਐਚਓ ਅਮੋਲਕ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੁਰੂ ਤੇਗ ਬਹਾਦਰ ਫਲੈਟਾਂ ਦੇ ਵਿੱਚ ਸ਼ਰੇਆਮ ਗੋਲੀ ਚੱਲੀ ਹੈ ਤੇ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਆ ਫਲੈਟਸ ਗੁਰੂ ਤੇਗ ਬਹਾਦਰ ਨਗਰ, ਇਹਦੇ ਸਬੰਧ ਦੇ ਵਿੱਚ ਪੁਲਿਸ ਪਾਰਟੀ ਮੌਕੇ ਤੇ ਗਈ ਔਰ ਅਸੀਂ ਮਨੋਜ ਕੁਮਾਰ ਸਨ of Satpal Sachdeva, ਜੋ ਕਿ ਫਲੈਟਸ ਗੁਰੂ ਤੇਗ ਬਹਾਦਰ ਨਗਰ ਦਾ ਰਹਿਣ ਵਾਲਾ ਆ, ਇਹਦੀ ਸਟੇਟਮੈਂਟ ਲੈ ਕੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਬਿਆਸੀ ਮਿਤੀ ਛੱਬੀ ਸੱਤ ਤੇਈ ਅੰਡਰ ਸੈਕਸ਼ਨ ਤਿੰਨ ਸੌ ਛੱਤੀ, ਪੰਜ ਸੌ ਛੇ ਆਈ ਪੀ ਸੀ ਔਰ ਆਰਮਜ਼ ਐਕਟ ਦੀਆਂ ਧਾਰਾ ਤਹਿਤ ਪੀ ਐਸ ਮਕਬੂਲਪੁਰਾ ਦਰਜ ਕੀਤੀ ਆ। ਔਰ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਦੋਸ਼ੀ ਆ ਸੁੱਖ ਸਨ of Rishpal Singh, ਇਹ ਰਹਿਣ ਵਾਲਾ ਸ਼ਾਮਨਗਰ ਦਾ ਹੈ, ਮਜੀਠੇ ਦਾ। ਇਹ ਉੱਥੇ ਕਿਸੇ ਕੰਮ ਵਾਸਤੇ ਬੀਤੀ ਰਾਤ ਨੂੰ ਆਇਆ ਸੀ ਔਰ ਰਾਤ ਜਦੋਂ ਇਹ ਵਾਪਸ ਜਾ ਰਿਹਾ ਸੀ, ਮਨੋਜ ਅਤੇ ਮਨੋਜ ਦੀ ਜੋ ਧਰਮ ਪਤਨੀ ਸੀ, ਉਹਨਾਂ ਨਾਲ ਇਹਦਾ ਕੋਈ ਤ- ਤਕਰਾਰ ਹੋ ਗਿਆ ਸੀ ਆਪਸੀ ਔਰ ਇਹਨੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਬਾਅਦ ਵਿੱਚ ਵੇਖ ਲਵਾਂਗਾ। ਔਰ ਇਸੇ ਰੰਜਿਸ਼ ਤਹਿਤ ਹੀ ਇਹਨੇ ਅਗਲੇ ਦਿਨ ਛੱਬੀ ਤਰੀਕ ਨੂੰ ਕੁਝ ਲੜਕੇ ਇਹਦੇ ਨਾਲ ਗਏ ਤੇ ਉੱਥੇ ਇਹਨੇ ਇੱਕ ਹਵਾਈ ਫਾਇਰ ਕੀਤਾ ਹੈ।
ਸਰ, ਉੱਥੇ ਕਹਿੰਦੇ ਕਿ ਉਹਨਾਂ ਦੇ ਬੇਟੇ ਦੇ ਉੱਤੇ ਜਿਹੜੀ ਹੈ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਜੀ।
ਇਹ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਇਹ ਉਹਨਾਂ ਨੇ ਆਪਣੇ ਸਟੇਟਮੈਂਟ 'ਚ ਹੀ ਲਿਖਾਇਆ ਆ ਕਿ ਉਹ ਆਪਣੇ ਨਾਲ ਕੁਝ ਹੋਰ ਉਹਦੇ ਅਣਪਛਾਤੇ ਵਿਅਕਤੀ ਆਏ ਸੀ ਔਰ ਇਹਨੇ ਇੱਕ ਹਵਾਈ ਫਾਇਰ ਕੀਤਾ ਆ ਉਹਨਾਂ ਨੂੰ ਡਰਾਉਣ ਵਾਸਤੇ।
ਅ, ਸਰ, ਜਿਸ ਤਰ੍ਹਾਂ ਇਸ ਤਰ੍ਹਾਂ ਗੁੰਡਾਗਰਦੀ ਜਿਹੜੀ ਕੀਤੀ ਜਾ ਰਹੀ ਹੈ ਜਾਂ ਫਿਰ ਗੋਲੀ ਦੀਆਂ ਵਾਰਦਾਤਾਂ ਸਾਹਮਣੇ ਜਿਹੜੀਆਂ ਆ ਰਹੀਆਂ, ਇਸ ਨੂੰ ਦੇਖਦੇ ਹੋਏ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਇਹੋ ਜਿਹੇ ਅਨਸਰ ਗਲਤ ਕੰਮ ਕਰ ਰਹੇ ਨੇ?
ਇਹਦੇ ਵਿੱਚ ਵੇਖੋ ਜੀ, ਅਸੀਂ ਐਫ ਆਈ ਆਰ ਦਰਜ ਕੀਤੀ ਹੈ, ਉਹਨੂੰ ਨੋਮੀਨੇਟ ਕੀਤਾ ਆ ਔਰ ਇਹਦੇ ਵਿੱਚ ਅਸੀਂ ਸ਼ੋਰਟਲੀ ਇਹਨੂੰ ਅਰੈਸਟ ਕਰ ਲਾਂਗੇ। ਬਾਕੀ ਜੋ ਵੀ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ, ਤੁਹਾਡੇ ਨਾਲ ਅਸੀਂ ਉਹ ਡਿਸਕਸ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਹੋ ਜਿਹੇ ਗਲਤ ਅਨਸਰ ਹੈਗੇ ਜੀ?
ਇਹਦੇ ਵਿੱਚ ਮੇਰਾ ਇਹੀ ਮੈਸੇਜ ਹੈ ਕਿ ਕਿਸੇ ਵੀ ਛੋਟੀ ਤੋਂ ਛੋਟੀ ਵਾਰਦਾਤ ਨੂੰ ਜਾਂ ਕੋਈ ਵੀ ਅਜਿਹੀ ਮੂਵਮੈਂਟ ਹੁੰਦੀ ਹੈ ਜੋ ਲੋਕਾਂ ਨੂੰ ਸ਼ੱਕ ਦੇ ਘੇਰੇ 'ਚ ਆਉਂਦੀ ਆ, ਉਹ ਤੁਸੀਂ ਪੁਲਿਸ ਨਾਲ ਸਾਂਝੀ ਕਰੋ, ਪ੍ਰਸ਼ਾਸਨ ਨਾਲ ਸਾਂਝੀ ਕਰੋ, ਕਿਉਂਕਿ ਅਗਰ ਅਸੀਂ ਛੋਟੀ ਚੀਜ਼ ਨੂੰ ਕੈਚ ਕਰਾਂਗੇ ਤਾਂ ਅਸੀਂ ਜੋ ਲਾਅ ਐਂਡ ਆਰਡਰ ਹੈ ਉਹਨੂੰ ਮੇਨਟੇਨ ਕਰ ਸਕਦੇ ਹਾਂ ਅਤੇ ਲੋਕਾਂ ਦੀ ਸਿਕਿਉਰਿਟੀ ਅਤੇ ਬਾਕੀ ਉਹਨਾਂ ਦੀ ਸੁਰੱਖਿਆ, ਇਹ ਸਾਡਾ ਮੇਨ ਮੁੱਖ ਮਕਸਦ ਆ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।